ਤੁਹਾਡੇ ਕੋਲ ਕੋਈ ਅਥਾਰਟੀ ਹੈਗੀ ਹੈ ਕੋਈ ਸਰਕਾਰ ਵੱਲੋਂ?
ਅ, ਗੱਡੀਆਂ ਤੇ ਮਿੱਟੀ ਮਈਨਿੰਗ ਦਾ ਕੰਮ ਚੱਲਦਾ ਪਿਆ ਵਾ। ਕੰਮ ਤੇ ਵੈਸੇ ਫਿਲਹਾਲ ਬੰਦ ਹੈ, ਕੋਈ ਕੰਮ ਨਹੀਂ ਚੱਲਦਾ ਪਿਆ।
ਉਹ ਸਾਡੇ ਕੋਲ ਆਰਡਰ ਨੇ, ਅਸੀਂ ਐਡਵਾਂਸ ਦੇ ਵਿੱਚ ਪੰਜ ਲੱਖ ਰੁਪਈਆ ਸਰਕਾਰ ਨੂੰ ਨੌਂ ਤਰੀਕ ਨੂੰ ਦੋ ਲੱਖ ਰੁਪਈਆ ਤੇ ਦਸ ਤਰੀਕ ਨੂੰ ਆ ਜਿਹੜੀ ਲੰਘੀ ਆ ਤਿੰਨ ਲੱਖ ਰੁਪਈਆ ਸਰਕਾਰ ਦੇ ਖਾਤੇ ਦੇ ਵਿੱਚ ਜਮ੍ਹਾਂ ਕਰਾਇਆ। ਨਾਲ ਉਹਨਾਂ ਨੇ ਇਹ ਗੱਲ ਕਹੀ ਆ ਵੀ ਇਹ ਸਰਕਾਰ ਦੇ ਖਜ਼ਾਨੇ ਨੂੰ ਚੂਨਾ ਲਾ ਰਹੇ ਨੇ।
ਕਿਸਾਨ ਜਥੇਬੰਦੀ ਨੂੰ ਆਉਣ ਦੀ ਕੀ ਲੋੜ ਪਈ?
ਜਿਹੜਾ ਢੇਰ ਵੱਡਾ ਜਿਹੜਾ ਰੇਤਾ ਬਜਰੀ ਦਾ ਪੱਥਰ ਦਾ ਢੇਰ ਲੱਗਾ, ਉਹ ਜਿਹੜਾ ਦਰਿਆ ਨੂੰ ਦੋ ਹਿੱਸਿਆਂ 'ਚ ਵੰਡ ਰਿਹਾ।
ਬਵੰਜਾ ਕਨਾਲ ਦੀ ਫਰਦ ਆ ਜਿਹੜੀ ਉਹਨਾਂ ਨੇ ਸਾਨੂੰ ਰਿਟਨ ਦੇ ਵਿੱਚ ਦਿੱਤਾ ਹੈ ਵੀ ਤੁਸੀਂ ਇੱਥੋਂ ਮੇਰੀ ਜ਼ਮੀਨ ਜਿਹੜੀ ਉਹਦੇ ਵਿੱਚੋਂ ਸਮਾਨ ਮਾਲ ਚੱਕੋ।
ਤੇ ਜਿਹੜਾ ਬੰਦਾ ਇਸ ਗੱਲ ਦਾ ਵਿਰੋਧ ਕਰਦਾ ਵੀ ਇਹ ਦਰਿਆ ਵਿੱਚੋਂ ਸਾਫ਼ ਨਹੀਂ ਹੋਣੇ ਚਾਹੀਦੇ, ਉਹ ਕਿਸਾਨਾਂ ਦਾ ਦੁਸ਼ਮਣ ਹੈ।
ਨਾਂ ਚਮਕਾਉਣਾ ਚਾਹੁੰਦੇ ਆ ਵੀ ਸਾਨੂੰ ਵਿੱਚੋਂ ਕੀ ਦਿੰਦੇ ਹੋ। ਕਈ ਬੰਦਿਆਂ ਦੇ ਫੋਨ ਆਉਂਦੇ ਵੀ ਸਾਨੂੰ ਕੀ ਦਿੰਦੇ ਹੋ ਵਿੱਚੋਂ। ਤਿੰਨ ਕਿੱਲੇ ਮੇਰਾ ਕਮਾਦ ਵਿੱਚ ਪਪੂਲਰ ਲੱਗੇ ਰੁੜ ਗਏ ਆ।
ਤੁਸੀਂ ਜ਼ਮੀਨ ਦੇਣ ਨੂੰ ਤਿਆਰ ਹੋ, ਸਰਕਾਰ ਇੱਥੇ ਅਥਾਰਟੀ ਦੇ ਰਹੀ, ਫਿਰ ਮਸਲਾ ਕੀ ਹੈ?
ਏਰੀਆ ਜੀ ਇਹ ਕਿਸ਼ਨਪੁਰ ਏਰੀਆ ਦਾ ਪਿੰਡ ਦਾ ਪੈਂਦਾ ਵਾ। ਮੈਂ ਥਾਣੇ ਪਤਾ ਲੱਗਾ ਸੀ ਵੀ ਕਿਸਾਨ ਇੱਥੇ ਇਕੱਠੇ ਹੋਏ ਨੇ ਦਰਿਆ ਦੇ ਕੰਢੇ ਤੇ, ਇਹਨਾਂ ਦੀ ਸਿਕਿਉਰਿਟੀ ਵਾਸਤੇ ਮੈਂ ਇੱਥੇ ਆਇਆ ਵਾਂ। ਬਾਕੀ ਇਹਨਾਂ ਨਾਲ ਗੱਲਬਾਤ ਪੁੱਛ ਕੇ ਕਰਦੇ ਕੀ ਗੱਲਬਾਤ।
ਕੀ ਇਨਫੋਰਮੇਸ਼ਨ ਮਿਲੀ ਸੀ ਵੀ ਕਿਉਂ ਇਕੱਠੇ ਹੋਏ ਨੇ, ਪਤਾ ਲੱਗਾ ਕੁਛ?
ਪਤਾ ਲੱਗਿਆ ਜੀ ਇੱਥੇ ਕੋਈ ਅ, ਗੱਡੀਆਂ ਤੇ ਮਿੱਟੀ ਮਈਨਿੰਗ ਦਾ ਕੰਮ ਚੱਲਦਾ ਪਿਆ ਵਾ। ਕੰਮ ਤੇ ਵੈਸੇ ਫਿਲਹਾਲ ਬੰਦ ਹੈ, ਕੋਈ ਕੰਮ ਨਹੀਂ ਚੱਲਦਾ ਪਿਆ, ਪਰ ਫਿਰ ਵੀ ਇਹਨਾਂ ਨਾਲ ਗੱਲਬਾਤ ਕਰਕੇ ਪੁੱਛ ਕੇ ਫਿਰ ਦੱਸਦੇ।
ਸੋ ਦਰਿਆ ਬਿਆਸ ਦੇ ਕੰਢੇ ਆ ਬਲਜੀਤ ਸਿੰਘ ਅਤੇ ਉਹਨਾਂ ਦੇ ਧੜੇ ਵੱਲੋਂ ਜਿਹੜੀ ਆ ਇੱਕ ਗਰੁੱਪ ਵੱਲੋਂ ਮਾਈਨਿੰਗ ਸ਼ੁਰੂ ਕੀਤੀ ਗਈ ਆ। ਆ ਬਲਜੀਤ ਸਿੰਘ ਜੀ, ਤੁਸੀਂ ਇਹ ਕਿਹੜੇ ਏਰੀਏ ਦੇ ਵਿੱਚ ਮਾਈਨਿੰਗ ਸ਼ੁਰੂ ਕੀਤੀ ਆ ਤੇ ਕੀ ਮੁਸ਼ਕਲ ਕੀ ਆ ਰਹੀ ਹੈ?
ਵੇਖੋ ਜੀ, ਇਹ ਅ, ਰਾਜੂ ਬੇਲੇ ਤੇ ਕਿਸ਼ਨਪੁਰ ਦੇ ਵਿਚਕਾਰ ਰਕਬਾ ਪੈਂਦਾ ਜੀ ਸਾਰਾ। ਆ ਪਿੱਛੇ ਬਵੰਜਾ ਕਨਾਲ ਇਹ ਆ ਜੀ ਤੇ ਤਕਰੀਬਨ ਅਠਤਾਲੀ ਕਨਾਲ ਰਕਬਾ ਇੱਥੇ ਆ ਜਿਹੜਾ ਸਾਰਾ ਰੁੜ ਗਿਆ, ਦਰਿਆ ਦੀ ਭੇਟ ਚੜ ਗਿਆ ਆ ਨਾਲ ਨਾਲ ਅੱਗੇ ਤੱਕ ਤਕਰੀਬਨ ਪੰਜ ਛੇ ਕਿੱਲੇ ਥੱਲੇ ਨੂੰ ਜਾਂਦਾ। ਅਠਤਾਲੀ ਕਨਾਲ ਦੇ ਕਰੀਬ ਇਹ ਰਕਬਾ ਸਾਰਾ ਰੁੜ ਗਿਆ ਜੀ ਆਹ ਵਾਲਾ। ਤੇ ਇਹਦੇ ਵਿੱਚ ਤੁਹਾਡੇ ਸਾਹਮਣੇ ਤੁਸੀਂ ਦੇਖ ਲਓ ਵੀ ਸੱਤ ਸੱਤ ਅੱਠ ਅੱਠ ਫੁੱਟ ਮਾਲਕੀ ਨੰਬਰੀ ਖੇ- ਜ਼ਮੀਨ ਦੇ ਵਿੱਚ, ਇਹ ਨਹੀਂ ਵੀ ਇਹ ਕੋਈ ਸੈਂਟਰ ਗਵਰਨਮੈਂਟ ਦੀ ਜ਼ਮੀਨ ਆ, ਇਹ ਲੋਕਾਂ ਦੇ ਨਾਂ ਤੇ ਜ਼ਮੀਨ ਆ, ਕਿਸਾਨਾਂ ਦੇ ਨਾਮ ਤੇ। ਤੇ ਜਿਹੜੇ ਕਿਸਾਨਾਂ ਦੇ ਨਾਮ ਤੇ ਜ਼ਮੀਨ ਆ, ਉਹਨਾਂ ਨੇ ਸਾਨੂੰ ਫਰਦਾਂ ਦੇ ਕੇ ਨੰਬਰ ਆਇਡੈਂਟੀਫਾਈ ਕਰਕੇ ਨਾਲ ਲਿਖਤੀ ਦਿੱਤਾ ਕਿ ਤੁਸੀਂ ਇਹਨਾਂ ਜ਼ਮੀਨਾਂ ਦੇ ਵਿੱਚੋਂ ਜਿਹੜੀ ਸਾਡੀ ਫਸਲ ਮਰ ਗਈ ਆ ਤੇ ਜਿਹੜਾ ਸਾਡਾ ਇੱਥੇ ਇੰਨਾ ਮਲਬਾ ਚੜ ਗਿਆ ਆ, ਤੇ ਇਹਨੂੰ ਚੁੱਕੋ ਤੇ ਸਾਨੂੰ ਕੁਝ ਕੰਪਨਸੇਟ ਕਰੋ, ਸਾਨੂੰ ਪੈਸੇ ਦਿਓ। ਅਸੀਂ ਕਿਸਾਨ ਨੂੰ ਕਿੱਲੇ ਦੇ ਹਿਸਾਬ ਦੇ ਨਾਲ ਦੋ ਲੱਖ ਢਾਈ ਲੱਖ ਰੁਪਈਆ ਇਸ ਹਿਸਾਬ ਨਾਲ ਜੋ ਆਪਾਂ ਟੁੱਕਿਆ ਉਹਨਾਂ ਨਾਲ ਟੁੱਕ ਕੇ।
ਨਹੀਂ, ਤੁਹਾਡੇ ਕੋਲ ਕੋਈ ਅਥਾਰਟੀ ਹੈਗੀ ਹੈ ਕੋਈ ਸਰਕਾਰ ਵੱਲੋਂ?
ਜੀ ਬਿਲਕੁਲ ਹੈਗੀ ਆ ਜੀ। ਅ ਜਿਹੜਾ ਸਰਕਾਰ ਨੇ ਨੋਟੀਫਿਕੇਸ਼ਨ ਕੀਤਾ ਜਿਸਕਾ ਖੇਤ ਉਸਕੀ ਰੇਤ, ਇੱਕ ਤਾਂ ਉਹ ਨੋਟੀਫਿਕੇਸ਼ਨ ਕਰਤਾ, ਇੱਕ ਉਸ ਤੋਂ ਬਾਅਦ ਸਰਕਾਰ ਨੇ ਕ੍ਰੈਸ਼ਰਾਂ ਵਾਲਿਆਂ ਵਾਸਤੇ ਨੋਟੀਫਿਕੇਸ਼ਨ ਕੀਤਾ ਵੀ ਜੇ ਕੋਈ ਕ੍ਰੈਸ਼ਰ ਵਾਲਾ ਕਿਸੇ ਕਿਸਾਨ ਦੇ ਖੇਤ ਦੇ ਵਿੱਚੋਂ ਮਲਬਾ ਵਿੱਚੇ ਸਿਲਟ ਪੱਥਰ ਰੇਤਾ ਚੁੱਕਣੀ ਚਾਹੁੰਦਾ ਹੈ ਤੇ ਉਹ ਸਾਨੂੰ ਜਿੰਨਾ ਮਾਲ ਚੱਕੇਗਾ ਉਹਦੀ ਅਸੈਸਮੈਂਟ ਦੇ ਹਿਸਾਬ ਨਾਲ ਪੈਸੇ ਦੇਵੇਗਾ। ਉਹ ਸਾਡੇ ਕੋਲ ਆਰਡਰ ਨੇ, ਅਸੀਂ ਐਡਵਾਂਸ ਦੇ ਵਿੱਚ ਪੰਜ ਲੱਖ ਰੁਪਈਆ ਸਰਕਾਰ ਨੂੰ ਨੌਂ ਤਰੀਕ ਨੂੰ ਦੋ ਲੱਖ ਰੁਪਈਆ ਤੇ ਦਸ ਤਰੀਕ ਨੂੰ ਆ ਜਿਹੜੀ ਲੰਘੀ ਆ ਤਿੰਨ ਲੱਖ ਰੁਪਈਆ ਸਰਕਾਰ ਦੇ ਖਾਤੇ ਦੇ ਵਿੱਚ ਜਮ੍ਹਾਂ ਕਰਾਇਆ।
ਤੇ ਈਵਨ ਡੀਸੀ ਜਿਹੜੇ ਗੁਰਦਾਸਪੁਰ ਨੇ, ਉਹਨਾਂ ਨੇ ਵੀ ਇਹ ਪਿੰਡ ਨੋਟੀਫਾਈ ਨੋਟੀਫਾਈ ਕੀਤੇ ਨੇ ਵੀ ਇਹਨਾਂ ਪਿੰਡਾਂ ਦੇ ਵਿੱਚ ਨੁਕਸਾਨ ਹੋਇਆ।
ਤੁਹਾਡੇ ਕੋਲ ਵਿਜ਼ੂਅਲ ਪ੍ਰੂਫ ਹੈਗੇ ਸਾਰੇ ਜਿਹੜਾ?
ਹਾਂ, ਮੇਰੇ ਕੋਲ ਮੇਰੇ ਕੋਲ ਹੈਗੇ ਜੀ, ਲਵ ਦੇ ਕੋਲ ਪ੍ਰੂਫ ਸੀਗੇ ਇੱਥੇ। ਮੈਂ ਤੁਹਾਨੂੰ ਆ ਪ੍ਰੂਫ ਦੱਸਦਾ ਜੀ ਸਾਰੇ। ਲਓ ਜੀ, ਜਿਹੜੇ ਅਸੀਂ ਪਹਿਲੀ ਗੱਲ ਇਹ ਤਾਂ ਸਾਡੇ ਕ੍ਰੈਸ਼ਰ ਦੀ ਜਿਹੜੀ ਹੈਗੀ ਆ ਰਜਿਸਟ੍ਰੇਸ਼ਨ ਆ, ਜੋ ਕੱਲ ਕਿ ਇਹਨਾਂ ਦੇ ਕੋਲ ਨਾ ਤਾਂ ਆਪਣੀ ਹੈਗੀ ਆ ਰਜਿਸਟ੍ਰੇਸ਼ਨ ਤੇ ਇਲੀਗਲ ਤਰੀਕੇ ਨਾਲ ਕ੍ਰੈਸ਼ਰ ਚੱਲ ਰਿਹਾ, ਗੈਰ ਗੈਰ ਕਾਨੂੰਨੀ। ਨਾਲ ਉਹਨਾਂ ਨੇ ਇਹ ਗੱਲ ਕਹੀ ਆ ਵੀ ਇਹ ਸਰਕਾਰ ਦੇ ਖਜ਼ਾਨੇ ਨੂੰ ਚੂਨਾ ਲਾ ਰਹੇ ਨੇ। ਆਹ ਚੀਜ਼ਾਂ ਇਹਨਾਂ ਨੇ ਵਿੱਚ ਕਹੀਆਂ ਨੇ। ਇੱਕ ਤਾਂ ਮੈਂ ਤੁਹਾਨੂੰ ਕਨਫਰਮ ਕਰਦਾ ਕਿ ਆਹ ਸਾਡਾ ਕ੍ਰੈਸ਼ਰ ਆ, ਰਾਧੇ ਸ਼ਾਮ ਸੁੰਦਰ ਸਟੋਨ ਕ੍ਰੈਸ਼ਰ, ਇਹਦੀ ਜਿਹੜੀ ਰਜਿਸਟ੍ਰੇਸ਼ਨ ਆ ਤੁਹਾਡੇ ਸਾਹਮਣੇ ਆ, ਰਜਿਸਟ੍ਰੇਸ਼ਨ ਵੈਲਿਡ ਅਪ ਟੂ ਬਾਈ ਸੱਤ ਦੋ ਹਜ਼ਾਰ ਛੱਬੀ। ਇੱਕ ਚੀਜ਼ ਇਹ। ਦੂਜਾ ਉਹਨਾਂ ਨੇ ਐਲੀਗੇਸ਼ਨ ਲਾਇਆ ਕਿ ਇਹ ਸਰਕਾਰ ਦੇ ਖਾਤੇ ਦੇ ਵਿੱਚ ਖਾਤੇ ਨੂੰ ਸਰਕਾਰ ਨੂੰ ਚੂਨਾ ਲਾ ਰਹੇ ਆ। ਆ ਅਸੀਂ ਦਸ ਅਕਤੂਬਰ ਨੂੰ ਤਿੰਨ ਲੱਖ ਰੁਪਈਆ ਅਸੀਂ ਜੋ ਹੈਗਾ ਉਹ ਸਰਕਾਰ ਦੇ ਖਾਤੇ ਜਮ੍ਹਾਂ ਕਰਾਇਆ।
ਹੋ ਸਕਦਾ ਤੁਸੀਂ ਇਹ ਤੋਂ ਪਹਿਲਾਂ ਕੋਈ ਮਾਈਨਿੰਗ ਕੀਤੀ ਹੋਵੇ ਜਿਹੜਾ ਰੌਲਾ ਪੈ ਗਿਆ।
ਨਹੀਂ, ਆ ਲਓ, ਨਹੀਂ ਨਹੀਂ, ਆ ਦੇਖਿਓ। ਅਗਲੀ ਗੱਲ, ਅਸੀਂ ਨੌ ਤਰੀਕ ਨੂੰ ਦੋ ਲੱਖ ਰੁਪਈਆ ਜਮ੍ਹਾਂ ਕਰਾਇਆ ਸਰਕਾਰ ਦੇ ਖਾਤੇ ਦੇ ਵਿੱਚ, ਮਾਈਨਿੰਗ ਵਿਭਾਗ ਦੇ ਖਾਤੇ ਦੇ ਵਿੱਚ। ਇਹ ਤੇ ਗੱਲ ਦੋਵਾਂ ਦਾ ਜਵਾਬ ਮਿਲ ਗਿਆ। ਉਹਨਾਂ ਨੇ ਕਿਹਾ ਕਿ ਇਹ ਬਿਨਾਂ ਕਿਸੇ ਲੀਜ਼ ਤੋਂ, ਬਿਨਾਂ ਕਿਸੇ ਗੱਲ ਤੋਂ ਸਰਕਾਰ ਦਰਿਆ ਦੇ ਵਿੱਚੋਂ ਮਾਈਨਿੰਗ ਕਰ ਰਹੇ ਆ। ਆਹ ਫਰਦ ਹੈ ਜੀ ਬਲਵਿੰਦਰ ਸਿੰਘ ਜੀ ਦੀ, ਜਿਹੜੇ ਕਿਸਾਨ ਨੇ, ਤਕਰੀਬਨ ਬਵੰਜਾ ਕਨਾਲ ਦੀ ਬਵੰਜਾ ਕਨਾਲ ਦੀ ਫਰਦ ਆ, ਜਿਹੜੀ ਉਹਨਾਂ ਨੇ ਸਾਨੂੰ ਰਿਟਨ ਦੇ ਵਿੱਚ ਦਿੱਤਾ ਹੈ ਵੀ ਤੁਸੀਂ ਇੱਥੋਂ ਮੇਰੀ ਜ਼ਮੀਨ ਜਿਹੜੀ ਉਹਦੇ ਵਿੱਚੋਂ ਸਮਾਨ ਮਾਲ ਚੱਕੋ।
ਇਹ ਜਿਹੜੀਆਂ ਤੁਹਾਡੇ ਕੋਲ ਅਥਾਰਟੀਜ਼ ਨੇ, ਪੇਮੈਂਟ ਨੇ, ਇਸ ਤੋਂ ਪਹਿਲਾਂ ਤਾਂ ਨਹੀਂ ਤੁਸੀਂ ਕੋਈ ਕੀਤਾ ਇਦਾਂ?
ਇਸ ਤੋਂ ਪਹਿਲਾਂ ਜੇ ਤੁਸੀਂ ਸਾਡਾ ਪਿਛਲਾ ਰਿਕਾਰਡ ਵੇਖਣਾ, ਉਹਦੇ ਕਾਗਜ਼ ਵੀ ਮੇਰੇ ਕੋਲ ਗੱਡੀ ਦੇ ਵਿੱਚ ਪਏ ਆ ਕਿ ਕਿੰਨੇ ਪੈਸੇ ਮੈਂ ਸਰਕਾਰ ਨੂੰ ਦਿੱਤੇ ਹੋਏ ਆ ਅਸੈਸਮੈਂਟ ਦੇ।
ਹੁਣ ਤੱਕ ਕੀ ਐਕਸ਼ਨ ਹੋਇਆ ਤੁਹਾਡੇ ਤੇ?
ਹੁਣ ਤੱਕ ਅਸੀਂ ਇੱਥੇ ਕੰਮ ਕਰ ਰਹੇ ਸੀਗੇ, ਦੋ ਦਿਨ ਤੋਂ ਕੰਮ ਸ਼ੁਰੂ ਕੀਤਾ ਸੀਗਾ ਤੇ ਕੱਲ ਸਵੇਰੇ ਪਤਾ ਨਹੀਂ ਕਿਉਂ ਆਪਣੇ ਬੰਦੇ ਇੱਥੇ ਭੇਜ ਕੇ ਇੱਥੇ ਸਾਡਾ ਕੰਮ ਡਕਵਾ ਦਿੱਤਾ। ਮਤਲਬ ਜਿਹੜਾ ਇੱਕ ਬੰਨੇ ਸਰਕਾਰ ਕਹਿ ਰਹੀ ਹੈ ਕੰਮ ਕਰੋ, ਤੇ ਦੂਜੇ ਪਾਸੇ ਸਾਡਾ ਗੁਰਦਾਸਪੁਰ ਦਾ ਪ੍ਰਸ਼ਾਸਨ ਜਿਹੜਾ ਉਹ ਸਰਕਾਰ ਦੀ ਪਾਲਿਸੀ ਦੇ ਉਲਟ ਜਾ ਕੇ ਸਾਡੇ ਪੁਲਿਸ ਪ੍ਰਸ਼ਾਸਨ ਦੇ ਸੀਨੀਅਰ ਅਧਿਕਾਰੀ ਤੇ ਸਾਡੀਆਂ ਜਿਹੜੀਆਂ ਗੱਡੀਆਂ ਨੇ ਉਹ ਭੈਣੀ ਮੀਆਂ ਖਾਂ ਥਾਣੇ ਕੱਲ ਦੀਆਂ ਖੜੀਆਂ ਕੀਤੀਆਂ ਨੇ ਬਿਨਾਂ ਕਿਸੇ ਪਰਚੇ ਤੋਂ, ਬਿਨਾਂ ਕਿਸੇ ਚਲਾਨ ਦੇ, ਤੇ ਇੱਥੇ ਸਾਡੀਆਂ ਮਸ਼ੀਨਾਂ ਤੇ ਗਰਦ ਲਾਈ ਆ ਜੀ।
ਸੋ ਕਿਸਾਨ ਆਗੂ ਵੀ ਹਾਜ਼ਰ ਆ।
ਇਹ ਕਿਸਾਨ ਨੇ।
ਤੁਸੀਂ ਤੁਸੀਂ ਇੱਥੇ ਆਏ ਹੋ, ਕੀ ਮਸਲਾ ਵਾ? ਤੁਹਾਨੂੰ ਇੱਥੇ ਕਿਸਾਨ ਜਥੇਬੰਦੀ ਨੂੰ ਆਉਣ ਦੀ ਕੀ ਲੋੜ ਪਈ?
ਮੈਂ ਜੀ ਗੁਰਪ੍ਰਤਾਪ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਗੁਰਦਾਸਪੁਰ ਪੁਰਾਣਾ ਸ਼ਾਲਾ।
ਇੱਥੇ ਆਪਾਂ ਜਿਹੜਾ ਕੱਲ ਕਾਫੀ ਲੰਮੇ ਸਮੇਂ ਤੋਂ ਪਹਿਲਾਂ ਜੂਨ ਦੇ ਮਹੀਨੇ ਦੇ ਵਿੱਚ ਇਹ ਜਿਹੜਾ ਮਸਲਾ ਹੈ, ਇਹ ਬੜਾ ਪੁਰਾਣਾ ਚੱਲਦਾ ਸੀ। ਜਿਹੜੀ ਪਰਲੇ ਬੰਨੇ ਜ਼ਮੀਨ ਤੇ ਇੱਧਰ ਦੋਵੇਂ ਬੰਨੇ ਇਹਦੇ ਢਾਹ ਲੱਗ ਰਹੀ ਹੈ ਇੱਕ ਜ਼ਮੀਨ ਜਿਹੜੀ ਆ ਉਹ ਦਰਿਆ ਆਪਣੇ ਵਿੱਚ ਸਮੇਟ ਰਿਹਾ ਸੀ। ਉਹਦੇ ਵਿੱਚ ਤੁਸੀਂ ਜੇ ਇੱਧਰ ਕੈਮਰਾ ਕਰੋ ਤੇ ਤੁਹਾਨੂੰ ਪਤਾ ਲੱਗੇਗਾ ਵੀ ਕਿੰਨਾ ਵਿੱਚੋਂ ਜਿਹੜਾ ਢੇਰ ਵੱਡਾ ਜਿਹੜਾ ਰੇਤਾ ਬਜਰੀ ਦਾ ਪੱਥਰ ਦਾ ਢੇਰ ਲੱਗਾ, ਉਹ ਜਿਹੜਾ ਦਰਿਆ ਨੂੰ ਦੋ ਹਿੱਸਿਆਂ 'ਚ ਵੰਡ ਰਿਹਾ। ਤੇ ਅਸੀਂ ਉਦੋਂ ਵੀ ਵੀਡੀਓ ਪਾ ਕੇ ਕਿਹਾ ਸੀ ਕਿ ਇਹ ਜਿਹੜਾ ਵਿਚਲਾ ਚੁੱਕਿਆ ਜਾਣਾ ਚਾਹੀਦਾ। ਉਹ ਤੋਂ ਬਾਅਦ ਚਲੋ ਹੜ੍ਹ ਆ ਗਏ, ਹੜ੍ਹ ਤੋਂ ਬਾਅਦ ਪਾਲਿਸੀ ਬਣ ਗਈ ਤੇ ਹੁਣ ਜਿਹੜੀ ਇਹ ਆਏ ਕਿਸਾਨ ਦੀ ਹੋਰ ਇੱਧਰੋਂ ਜਿਹੜੀ ਹੈ ਕਾਫੀ ਜ਼ਮੀਨ ਜਿਹੜੀ ਰੁੜ ਗਈ, ਜਿਸ ਤਰ੍ਹਾਂ ਬਲਵਿੰਦਰ ਸਿੰਘ ਹੁਣੀ ਖੜੇ ਨੇ, ਹੋਰ ਕਿਸਾਨ ਨੇ।
ਤੁਸੀਂ ਹੱਕ ਜੋ ਕਿ ਇੱਥੋਂ ਜਿਹੜੀ ਆ ਇਹ ਕਿਸਾਨਾਂ ਦੇ ਖੇਤਾਂ ਦੀ ਸਫਾਈ ਹੋ।
ਬਿਲਕੁਲ ਜੀ, ਅਸੀਂ ਤੇ ਕਹਿੰਦੇ ਆ ਕਿ ਸਾਰੀ ਦੁਨੀਆ ਜਿਹੜੀ ਹੈ ਇਸ ਸਮੇਂ ਹੜ੍ਹ ਪ੍ਰਭਾਵਿਤ ਲੋਕਾਂ ਦੇ ਨਾਲ ਖੜੀ ਹੈ ਤੇ ਜਿਹੜਾ ਬੰਦਾ ਇਸ ਗੱਲ ਦਾ ਵਿਰੋਧ ਕਰਦਾ ਵੀ ਇਹ ਦਰਿਆ ਵਿੱਚੋਂ ਸਾਫ਼ ਨਹੀਂ ਹੋਣੇ ਚਾਹੀਦੇ, ਉਹ ਕਿਸਾਨਾਂ ਦਾ ਦੁਸ਼ਮਣ ਹੈ। ਅਸੀਂ ਬਿਲਕੁਲ ਖੜੇ ਆ ਕਿਉਂਕਿ ਕਿਸਾਨ ਆ, ਅਸੀਂ ਕਿਸਾਨਾਂ ਦੇ ਨਾਲ ਖੜੇ ਆ। ਤਾਂ ਜੇ ਉਹ ਸਾਨੂੰ ਕੋਈ ਕੋਈ ਸਾਨੂੰ ਕਾਨੂੰਨੀ ਤੌਰ ਤੇ ਭਾਵੇਂ ਕੋਈ ਮਿਲੇ ਨਾ ਮਿਲੇ, ਅਸੀਂ ਦਰਿਆ ਸਾਫ਼ ਕਰਾਉਣੇ ਤੇ ਆਪਣੀ ਜ਼ਮੀਨਾਂ ਬਚਾਉਣੀਆਂ।
ਸੋ ਸਾਡੇ ਨਾਲ ਇਸ ਖੇਤ ਦੇ ਮਾਲਕ ਜਿੱਥੇ ਇਹ ਸਾਰੀ ਮਾਈਨਿੰਗ ਚੱਲੀ ਆ, ਇਹ ਤੁਹਾਡੇ ਖੇਤਾਂ ਚੋਂ ਚੱਲੀ ਹੈ ਜੀ?
ਹਾਂਜੀ ਬਿਲਕੁਲ ਜੀ, ਆਹ ਮੇਰਾ ਖੇਤ ਆ, ਵੇਖੋ ਸਾਹਮਣੇ ਲੱਭਣ ਲਿਆ ਜੀ, ਇੱਥੇ ਇੱਥੇ ਹੀ ਪੁੱਟ
ਅੱਛਾ, ਕਿੰਨਾ ਕਿੰਨਾ ਰਕਬਾ ਤੁਸੀਂ ਦਿੱਤਾ ਇੱਥੇ?
ਮੇਰਾ ਤਕਰੀਬਨ ਬਵੰਜਾ ਕਨਾਲ ਦੇ ਲਗਭਗ ਹੈ ਜੀ।
ਬਵੰਜਾ। ਤੁਹਾਡੀ ਕਿੰਨੀ ਕੁ ਜ਼ਮੀਨ ਦਰਿਆ ਦੇ ਵਿੱਚ ਬਿਆਸ ਦੇ ਵਿੱਚ ਹੜ੍ਹ ਦੇ ਕਾਰਨ ਖਰਾਬ ਹੋਈ ਹੈ?
ਆਹ ਤੇ ਕੋਈ ਸਾਰੀ ਹੋ ਗਈ ਤਕਰੀਬਨ ਜੀ, ਆ ਵੇਖ ਲਓ ਤੁਹਾਡੇ ਸਾਹਮਣੇ ਹੀ ਹੈ, ਸਾਰੀ ਹੋ ਗਈ ਹੈ ਜੀ।
ਫਿਰ ਇਹ ਮਸਲਾ ਕੀ ਬਣਿਆ? ਤੁਸੀਂ ਜ਼ਮੀਨ ਦੇਣ ਨੂੰ ਤਿਆਰ ਹੋ, ਸਰਕਾਰ ਇੱਥੇ ਅਥਾਰਟੀ ਦੇ ਰਹੀ, ਫਿਰ ਮਸਲਾ ਕੀ ਹੈ?
ਇਹ ਸਾਰੇ ਸਿਆਸੀ ਮਸਲੇ ਆ ਜੀ, ਅਸੀਂ ਹੁਣ ਕੀ ਦੱਸੀਏ। ਸਰਕਾਰ ਨੇ ਆਪੇ ਹੀ ਇਹ ਨੋਟੀਫਿਕੇਸ਼ਨ ਜਾਰੀ ਕੀਤਾ। ਜਦੋਂ ਮੇਰੇ ਖੇਤ 'ਚ ਅੱਠ ਅੱਠ ਫੁੱਟ ਚੜ੍ਹ ਗਈ ਤੇ ਇਹਨਾਂ ਨਾਲ ਮੈਂ ਪਹੁੰਚ ਕੀਤੀ ਕੋਈ ਮੇਰੇ ਕੋਲ।
ਤੁਹਾਡੇ ਪਿੰਡ ਦੇ ਲੋਕ ਹੀ ਕਿਉਂ ਰੋਕ ਰਹੇ?
ਹੁਣ ਵੇਖ ਲਓ ਪਿੰਡ ਦੇ ਲੋਕ, ਤੁਹਾਨੂੰ ਪਤਾ ਹੀ ਹੈ ਪਿੰਡਾਂ 'ਚ ਕੀ ਹੁੰਦਾ ਜੀ। ਉੱਥੇ ਮੇਰੀ ਪਿੱਛੇ ਜ਼ਮੀਨ ਰੁੜੀ ਹੈ, ਉੱਥੇ ਵੀ ਨਹੀਂ ਇਹਨਾਂ ਮਈਨਿੰਗ ਹੋਣ ਦਿੱਤੀ ਤੇ ਉੱਥੇ ਇਹਨਾਂ ਨਾਲ ਮੈਂ ਆਖਿਆ ਵੀ ਮੇਰਾ ਜ਼ਮੀਨ ਬਾਜੇਗੀ, ਮਈਨਿੰਗ ਹੋਣ ਦਿਓ। ਉਦੋਂ ਇਹਨਾਂ ਰੋਕ ਦਿੱਤੀ। ਹੁਣ ਮੇਰੀ ਪੈਲੀ ਉੱਥੇ ਰੁੜ ਗਈ, ਉੱਥੇ ਰੁੜ ਗਈ ਤੇ ਹੁਣ ਇੱਥੇ ਆ ਮੇਰੀ ਜ਼ਮੀਨ ਹੈਗੀ, ਇਹ ਵੀ ਰੁੜ ਗਈ। ਹੁਣ ਇੱਥੇ ਆ ਕੇ ਮੈਂ ਇਹਨਾਂ ਨਾਲ ਮੇਰੀ ਗੱਲਬਾਤ ਹੋਈ ਹੈ, ਕਹਿੰਦੇ ਅਸੀਂ ਚੱਕ ਲੈਂਦੇ ਆ ਜੀ।
ਮਾਝਾ ਕਿਸਾਨ ਸੰਘਰਸ਼ ਕਮੇਟੀ ਦੇ ਆਗੂ ਨੌਜਵਾਨ ਕਿਸਾਨ ਭਗਵੰਤ ਸਿੰਘ ਹਾਜ਼ਰ ਆ। ਭਗਵੰਤ ਸਿੰਘ ਜੀ, ਇਹ ਕੀ ਮਸਲਾ ਵਾ ਤੇ ਤੁਹਾਡੇ ਇਲਾਕੇ ਦੇ ਵਿੱਚ ਇਹੋ ਜਿਹਾ ਮਾਹੌਲ ਕਿਉਂ ਬਣਿਆ?
ਦੇਖੋ, ਜਿੱਥੇ ਆਪਾਂ ਖੜੇ ਆ ਇੱਥੇ ਤੇ ਤਕੋਣ ਲੱਗਦੀ ਆ ਕਿਸ਼ਨਪੁਰ, ਰਾਜੂ ਬੇਲਾ ਤੇ ਮੋਟਰਸਰਾਈ ਦੀ ਜ਼ਮੀਨ ਆ। ਮੋਟਰਸਰਾਈ ਵਿੱਚ ਜਿੱਦਾਂ ਲੰਬੜਦਾਰ ਜੀ ਹੋਣਾ ਕਿਹਾ ਇਹਨਾਂ ਦੀ ਜ਼ਮੀਨ ਆ, ਤੇ ਸਾਡੀ ਮੇਰੀ ਵੀ ਇੱਥੋਂ ਆ ਰਾਜੂ ਬੇਲੇ ਦੀ ਜ਼ਮੀਨ ਜਿਹੜੀ ਆ ਕਰੀਬ ਆ, ਤੁਹਾਨੂੰ ਵਿਖਾ ਦੇਖ ਸਕਦੇ ਹੋ, ਤਿੰਨ ਕਿੱਲੇ ਗੰਨਾ ਲੱਗਾ ਵਿੱਚ, ਪੱਪਲਰ ਲੱਗਾ ਰੁੜ ਗਿਆ ਵਾ। ਇਹ ਅਗਲੇ ਬੰਨੇ ਵੀ ਸਾਡੀ ਆਪਣੀ ਮਾਲਕੀ ਆ। ਜੋ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਉਹਦੇ ਤਹਿਤ ਚਲੋ ਇਹਨਾਂ ਸਾਡੇ ਤੱਕ ਪਹੁੰਚ ਕੀਤੀ। ਅਸੀਂ ਵੀ ਕਿਹਾ ਵੀ ਜੇ ਮੰਨ ਲਓ ਇਹ ਮਿੱਟੀ ਚੁੱਕੀ ਜਾਂਦੀ ਆ, ਸਾਡੀ ਪੈਲੀ ਬਣ ਜਾਂਦੀ ਆ ਤੇ ਬਹੁਤ ਵਧੀਆ ਗੱਲ ਆ। ਇਹ ਕੱਲ ਜਿਹੜੀਆਂ ਪਿੰਡਾਂ ਵਿੱਚ ਆ ਚਾਰ ਪੰਜ ਦਸ ਬੰਦੇ ਹੈਗੇ ਆ ਜਿਹੜੇ ਸ਼ਰਾਰਤੀ ਆ, ਸ਼ਰਾਰਤੀ ਅਨਸਰ ਨੇ, ਇਹ ਆਪਣਾ ਨਾਂ ਚਮਕਾਉਣਾ ਚਾਹੁੰਦੇ ਆ ਵੀ ਸਾਨੂੰ ਵਿੱਚੋਂ ਕੀ ਦਿੰਦੇ ਹੋ। ਕਈ ਬੰਦਿਆਂ ਦੇ ਫੋਨ ਆਉਂਦੇ ਵੀ ਸਾਨੂੰ ਕੀ ਦਿੰਦੇ ਹੋ ਵਿੱਚੋਂ। ਇਸ ਗੱਲ ਕਰਕੇ ਇਹਨਾਂ ਨੇ ਆਪਣੇ ਆਪ ਨਾਲ ਪ੍ਰੈਸ਼ਰ ਬਣਾਉਣ ਵਾਸਤੇ ਇਹਨਾਂ ਨੇ ਰੋਕੀ ਆ। ਪਰ ਅਸੀਂ ਸਮਝਦੇ ਆ ਵੀ ਇਹ ਬਹੁਤ ਵੱਡੀ ਮੰਦਭਾਗੀ ਗੱਲ ਆ ਵੀ ਕਿਸੇ ਸਹੀ ਕਾਰੋਬਾਰ ਨੂੰ ਚੱਲਣ ਤੋਂ ਰੋਕਣਾ। ਅਸੀਂ ਤੇ ਆਪਣੇ ਜਿਹੜਾ ਇਹਨਾਂ ਪਿੱਛੇ ਕੋਈ ਲੀਡਰ ਕਰਾ ਰਿਹਾ ਸੀ ਉਹਦੀ ਵੀ ਨਿਖੇਧੀ ਕਰਦੇ ਆ ਵੀ ਇਹ ਚੰਗਾ ਕੰਮ ਨਹੀਂ ਆ। ਇੱਕ ਸਾਡੀ ਜ਼ਮੀਨ ਰੁੜ ਗਈ ਆ, ਜਿਹੜਾ ਮਰਜ਼ੀ ਆਣ ਕੇ ਦੇਖੇ, ਇੱਥੇ ਤਿੰਨ ਕਿੱਲੇ ਮੇਰਾ ਕਮਾਦ ਵਿੱਚ ਪਪੂਲਰ ਲੱਗੇ ਰੁੜ ਗਏ ਆ।
ਤੇ ਇਹ ਅਗਲੇ ਬੰਨੇ ਮਿੱਟੀ ਪਈ ਹੈ ਵੀ ਰਾਜੂ ਬੇਲੇ ਦੀ ਤੇ ਮੋਟਰਸਾਈਕਲ ਦੀ ਮਾਲਕੀ ਆ। ਇੱਥੋਂ ਅਸੀਂ ਚੁਕਾ ਰਹੇ ਆ ਤੇ ਇਹਨਾਂ ਨੇ ਕੱਲ ਦਾ ਲਾਲਾ ਲਾਲਾ ਕਰਕੇ ਤੇ ਡੱਕ ਦਿੱਤੀ ਆ। ਅਸੀਂ ਤੇ ਇਹਦੀ ਬਹੁਤ ਤਿੱਖੇ ਸ਼ਬਦਾਂ 'ਚ ਨਿੰਦਿਆ ਕਰਦੇ ਆ, ਬਹੁਤ ਮਾੜੀ ਗੱਲ ਆ।
ਸੋ ਜਿਹੜੇ ਮਾਈਨਿੰਗ ਵਾਲੇ ਧਿਰ ਆ, ਉਹ ਕਹਿੰਦੇ ਸਾਡੇ ਕੋਲ ਸਾਰੇ ਡਾਕੂਮੈਂਟ ਆ। ਆ ਕਿਸਾਨ ਨੇ, ਇਹ ਕਹਿੰਦੇ ਸਾਡੇ ਖੇਤਾਂ ਦੇ ਵਿੱਚੋਂ ਮਾਈਨਿੰਗ ਹੋਣੀ ਚਾਹੀਦੀ ਆ। ਆ ਕਿਸਾਨ ਜਥੇਬੰਦੀਆਂ ਨੇ ਜਿਨ੍ਹਾਂ ਨਾਲ ਗੱਲਬਾਤ ਕੀਤੀ ਆ, ਸਾਰੀਆਂ ਹੀ ਧਿਰਾਂ ਇੱਥੇ ਇਹਨਾਂ ਖੇਤਾਂ ਦੀ ਸਫਾਈ ਵਾਸਤੇ, ਇਹ ਮਾਈਨਿੰਗ ਦੇ ਵਾਸਤੇ ਰਜਾਮੰਦ ਨੇ। ਪਰ ਇਹ ਡੈਡਲੌਕ ਕਿਉਂ ਬਣਿਆ, ਇਹ ਕਾਰਵਾਈ ਕਿਉਂ ਹੋਈ, ਇਹਦੇ ਸੰਬੰਧੀ ਜਿਹੜੀ ਆ ਇੱਕ ਵੱਡੀ ਪੜਤਾਲ ਦੀ ਲੋੜ ਆ। ਔਰ ਸਾਰੇ ਲੋਕਾਂ ਦਾ ਕਹਿਣਾ ਕਿ ਇਸ ਮਾਮਲੇ ਦੇ ਵਿੱਚ ਸਿਆਸਤ ਹੋ ਰਹੀ ਆ, ਕੁਝ ਲੋਕਾਂ ਵੱਲੋਂ ਹਿੱਸੇਦਾਰੀ ਮੰਗੀ ਜਾ ਰਹੀ ਆ, ਕੁਝ ਸ਼ਰਾਰਤੀ ਅਨਸਰ ਇਹੋ ਜਿਹੀ ਕਾਰਵਾਈ ਕਰਦੇ ਆ। ਸੋ ਇਹ ਸਾਰਾ ਪੜਤਾਲ ਦਾ ਵਿਸ਼ਾ, ਦੇਖਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਅਹ, ਸਮੁੱਚਾ ਘਟਨਾਕ੍ਰਮ ਆ, ਇਹ ਕੀ ਰੰਗ ਲੈਂਦਾ ਆ। ਪਿੰਡ ਕਿਸ਼ਨਪੁਰ ਤੋਂ, ਦਰਿਆ ਦੇ ਕੰਢੇ ਤੋਂ ਕਲਮ ਨਿਊਜ਼ ਲਈ ਕੁਲਦੀਪ ਸਿੰਘ ਜਾਫਲਪੁਰ।